ਲਓ ਜੀ, ਹੁਣ ਸੇਲਮੈਨ ਦਾ ਸਪਲੈਂਡਰ ਹੋਇਆ ਚੋਰੀ, ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। GURDASPUR ਸ਼ਹਿਰ ਦੇ ਵਿੱਚ ਲਗਾਤਾਰ ਸਪਲੈਂਡਰ ਮੋਟਰਸਾਈਕਲ ਚੋਰਾਂ ਦੇ ਨਿਸ਼ਾਨੇ ਤੇ ਨੇ। ਤਾਜ਼ਾ ਵਾਰਦਾਤ GURDASPUR ਸ਼ਹਿਰ ਦੀ police ਲਾਈਨ ਰੋਡ ਤੇ ਵਾਪਰੀ ਹੈ। ਇੱਕ ਦੁਕਾਨ ਦੇ ਵਿੱਚ ਕੰਮ ਕਰਨ ਵਾਲੇ ਸੇਲਜ਼ਮੈਨ ਜਦੋਂ ਦੁਪਹਿਰ ਦੇ ਸਮੇਂ ਘਰ ਰੋਟੀ ਖਾਣ ਲਈ ਜਾ ਰਿਹਾ ਸੀ ਤਾਂ ਬਾਹਰ ਦੁਕਾਨ ਦੇ ਆ ਕੇ ਦੇਖਿਆ ਤਾਂ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ, ਜਿਸ ਦੀ ਉਸਨੇ ਸ਼ਿਕਾਇਤ ਸੰਬੰਧੀ ਥਾਣਾ ਸਿਟੀ police ਨੂੰ ਦਰਜ ਕਰਵਾ ਦਿੱਤੀ ਹੈ। ਦੱਸਣਯੋਗ ਹੈ ਕਿ ਲਗਾਤਾਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੇ ਲੋਕਾਂ ਦੇ ਨੱਕ 'ਚ ਦਮ ਕਰ ਦਿੱਤਾ ਅਤੇ ਹੁਣ ਤੱਕ ਅਣਗਿਣਤ ਮੋਟਰਸਾਈਕਲ ਚੋਰੀ ਹੋ ਚੁੱਕੇ ਨੇ। ਲੋਕਾਂ ਨੇ ਐਸਐਸਪੀ GURDASPUR ਤੋਂ ਮੰਗ ਕਰਦਿਆਂ ਹੋਇਆਂ ਆਖਿਆ ਕਿ ਜਲਦ ਤੋਂ ਜਲਦ ਇਸ ਗਰੋਹ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਇਨਸਾਫ ਮਿਲ ਸਕੇ।
ਅ, ਮੇਰਾ ਨਾਮ ਵਿਕਰਮ ਵਾਲੀਆ ਵਾ। ਅ, ਵਾਲੀਆ ਮੋਬਾਈਲ ਵਰਲਡ ਦੇ ਨਾਮ ਤੇ ਮੇਰੀ ਆਪਣੀ ਸ਼ਾਪ ਹੈ। ਇੱਥੇ ਆਪਣੇ ਕੋਲ ਮੁਲਾਜ਼ਮ ਕੰਪਨੀ ਐਂਡ ਤੋਂ, ਸੈਮਸੰਗ ਕੰਪਨੀ ਤੋਂ, ਕੰਪਨੀ ਦਾ ਪ੍ਰਮੋਟਰ ਆਪਣੇ ਕੋਲ ਕੰਮ ਕਰਦਾ ਵਾ। ਮੁੰਡਾ ਸੁ- ਅ, ਸੁਸ਼ੀਲ ਕੁਮਾਰ ਨਾਮ ਹੈ, ਗੁਰ- ਅ, ਮੀਰਪੁਰ ਪਿੰਡ ਤੋਂ ਮਤਲਬ ਬਿਲੋਂਗ ਕਰਦਾ। ਤੇ ਉਹਨੇ ਸਵੇਰੇ ਆ ਕੇ ਕੋਈ ਸਾਢੇ ਕੁ ਦਸ, ਗਿਆਰਾਂ ਵਜੇ ਨਾਲ ਮੋਟਰਸਾਈਕਲ ਲਗਾਇਆ ਵਾ, ਸਾਢੇ ਕੁ ਦਸ ਵਜੇ ਦੇ ਲਾਗੇ ਦੁਕਾਨ ਦੇ ਬਾਹਰ। ਤੇ ਉਹ ਕੀ ਕਹਿੰਦੇ ਨੇ, ਗਿਆਰਾਂ, ਸਾਢੇ ਗਿਆਰਾਂ, ਅ, ਸਾਢੇ ਕੁ ਗਿਆਰਾਂ, ਗਿਆਰਾਂ ਚਾਲੀ ਤੇ ਇੱਕ ਬੰਦਾ ਆਇਆ ਵਾ, ਉਹ ਲਾਗੇ ਖੜਾ ਰਿਹਾ। ਬਾਅਦ ਚ ਉਹਨੇ ਹੈਂਡਲ ਖੋਲਿਆ ਤੇ ਮੋਟਰਸਾਈਕਲ ਲੈ ਕੇ, ਸਪਲੈਂਡਰ ਮੋਟਰਸਾਈਕਲ ਹੀ ਮੋਟਰਸਾਈਕਲ ਲੈ ਕੇ ਤੇ ਦੌੜ ਗਿਆ ਵਾ। ਤੇ ਬਹੁਤ ਜ਼ਿਆਦਾ ਮਤਲਬ ਅ, ਮੁੰਡਿਆਂ ਦਾ ਨਾ ਅ, ਫਰਕ ਪੈਂਦਾ ਇਸ ਚੀਜ਼ ਦੇ ਨਾਲ police ਨੂੰ। ਇਹ ਤੀਸਰਾ ਤੀਸਰਾ ਕੇਸ ਸਾਡੇ। ਇੱਕ ਅੱਗੇ ਮੁੰਡ ਆਪਣਾ ਅਕਾਊਂਟੈਂਟ ਸੀ, ਉਹਦਾ ਵੀ ਚੁੱਕਿਆ ਗਿਆ, ਇੱਕ ਕਸਟਮਰ ਦਾ ਚੁਕੋਏ ਦਾ ਵਾ। ਇਹ ਤੀਸਰਾ ਕੇਸ ਆ ਸਾਡੇ। ਤੇ ਅਸੀਂ ਪਰਸੋਂ ਵੀ ਸ਼ਾਇਦ ਸੁਣਿਆ ਕਿ ਕੋਈ ਹਨੂੰਮਾਨ ਚੌਂਕ ਤੋਂ ਵੀ ਹੋਇਆ ਵਾ ਚੋਰੀ ਮੋਟਰਸਾਈਕਲ ਏਦਾਂ ਹੀ। ਨਹੀਂ, ਕ- ਕੋਈ ਵੀ ਨਹੀਂ ਬਰਾ- ਬਰਾਮਦ ਹੋਇਆ। ਉਸ ਤੋਂ ਬਾਅਦ ਅਕਾਊਂਟੈਂਟ ਨੇ ਜਿਹੜਾ ਸੀ ਵਿਚਾਰੇ ਨੇ ਕਿਸ਼ਤਾਂ ਤੇ ਫਿਰ ਦਾ ਨਵਾਂ ਮੋਟਰਸਾਈਕਲ ਲਿਆ। ਤੇ ਮਾ ਵੀ ਤੁਹਾਨੂੰ ਪਤਾ ਕੰਪਨੀਆਂ ਵੀ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਦਿੰਦੀਆਂ, ਉਹਦੇ ਵਿੱਚ ਉਹਨਾਂ ਨੂੰ ਮੋਟਰਸਾਈਕਲ ਲੈਣੇ ਵੀ ਇਹਨਾਂ ਲਈ ਬਹੁਤ ਮੁਸ਼ਕਲ ਹੈ। ਥੋੜਾ ਜਿਹਾ ਗੌਰਮੈਂਟ ਨੂੰ, police ਨੂੰ ਚਾਹੀਦਾ ਵਾ ਕਿ ਇਹਨਾਂ ਵੱਲ ਧਿਆਨ ਦੇ ਵੀ ਜਿਸ ਤਰ੍ਹਾਂ ਮਰਜ਼ੀ ਜਾਂ ਕੋਈ ਨਾਕਾਬੰਦੀ ਵੱਧ ਕਰੇ ਕਿ ਤੇ ਜਾਂ ਇਹਨਾਂ ਨੂੰ ਮਤਲਬ ਕਾਬੂ, ਚੋਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੇ ਜਿੰਨਾ ਜਿੰਨਾ ਜਲਦੀ ਹੋ ਸਕਦਾ ਵਾ, ਕਿਉਂਕਿ ਇਹਨਾਂ ਦਾ ਮੇਨ ਟਾਰਗੇਟ ਹੀ ਸਪਲੈਂਡਰ ਮੋਟਰਸਾਈਕਲ ਹੁੰਦਾ ਵਾ।
ਮੇਰਾ ਨਾਮ ਸੁਸ਼ੀਲ ਹੈ ਤੇ ਮੈਂ ਇੱਥੇ ਆਪਣੀ ਦੁਕਾਨ ਵਾਲੀਆ ਮੋਬਾਈਲ ਵਰਲਡ ਤੇ ਕੰਮ ਕਰਦਾ। ਮੈਂ ਸੈਮਸੰਗ ਦਾ ਸੇਲਸ ਪ੍ਰਮੋਟਰ ਹਾਂ। ਤੇ ਸਵੇਰੇ ਜਦੋਂ ਮੈਂ ਕੰਮ ਤੇ ਆਇਆ ਦੁਕਾਨ ਤੇ, ਤੇ ਦੁਕਾਨ ਤੇ ਆ ਕੇ ਮੈਂ ਇੱਥੇ ਆਪਣੀ ਬਾਈਕ ਪਾਰਕ ਕਰਤੀ। ਜਿਵੇਂ ਅਕਸਰ ਹੀ ਆਪਾਂ ਦੁਕਾਨ ਤੇ ਆਉਂਦੇ ਹਾਂ ਤੇ ਇੱਥੇ ਆਪਣੀ ਬਾਈਕ ਲਾ ਦਿੰਦੇ ਹਾਂ, ਤੇ ਬਾਈਕ ਲਗਾਤੀ। ਉਸ ਤੋਂ ਬਾਅਦ ਜਦੋਂ ਦੁਪਹਿਰੇ ਢਾਈ ਵਜੇ ਦੇ ਟਾਈਮ ਤੇ ਮੈਂ ਕਿਹਾ ਦੁਕਾਨ ਤੇ ਕਿਹਾ ਕਿ ਮੈਂ ਲੰਚ ਕਰਨ ਲਈ ਘਰ ਚੱਲਿਆ ਵਾਂ, ਤੇ ਮੈਂ ਲੰਚ ਕਰਨ ਲਈ ਜਦੋਂ ਬਾ- ਅੰਦਰੋਂ ਬਾਹਰ ਆਇਆ ਤੇ ਮੈਂ ਬਾਈਕ ਨੂੰ ਦੇਖਣ ਲੱਗਾ ਆਪਣੀ, ਤੇ ਮੇਰੀ ਬਾਈਕ ਇੱਥੇ ਹੈ ਨਹੀਂ ਸੀ। ਤੇ ਮੈਂ ਬਾਈਕ ਨੂੰ ਇੱਧਰ ਉੱਧਰ ਵੇਖਿਆ ਤੇ ਕਿਤੇ ਵੀ ਬਾਈਕ ਲੱਭੀ ਨਹੀਂ। ਤੇ ਬਾਅਦ ਚੋਂ ਆਪਾਂ ਸੀਸੀਟੀਵੀ ਕੈਮਰੇ 'ਚ ਉੱਤੇ ਚੈੱਕ ਕੀਤਾ, ਇੱਕ ਅਣਪਛਾਤਾ ਵਿਅਕਤੀ ਇੱਥੇ ਆਇਆ ਔਰ ਉਹ ਇਸ ਜਗ੍ਹਾ ਤੇ ਖੜਾ ਸੀ ਤੇ ਉਹਨੇ ਕੈਮਰਿਆਂ ਵੱਲ ਵੇਖ ਕੇ ਤੇ ਆਪਣੇ ਮੂੰਹ ਤੇ ਮਫਲਰ ਬੰਨ੍ਹ ਲਿਆ ਉਹਨੇ, ਤੇ ਨਾਲ ਹੀ ਉਹਨੇ ਬਾਈਕ ਨੂੰ ਕੋਈ ਆਪਣੇ ਜੇਬ ਚੋਂ ਚਾਬੀ ਕੱਢੀ ਤੇ ਲੌਕ ਖੋਲ ਕੇ ਤੇ ਉਹ ਬਾਈਕ ਲੈ ਕੇ ਇੱਥੋਂ ਦੌੜ ਗਿਆ।
ਪੁਲਿਸ ਨੂੰ ਸ਼ਿਕਾਇ ਸ਼ਿਕਾਇਤ ਦੇ ਦਿੱਤੀ ਹੈ। ਦੇਖੋ ਜੀ, ਪੁਲਿਸ ਨੂੰ ਕਿਹਾ ਗਿਆ ਵੀ ਮੈਂ ਐਕਚੁਅਲੀ ਇੱਥੇ ਕੰਮ ਕਰਦਾ, ਮੇਰੀ ਬੇਸਿਕ ਸੈਲਰੀ ਦਸ ਹਜ਼ਾਰ ਰੁਪਇਆ ਵਾ ਅਤੇ ਉਹ ਕਿਸ਼ਤਾਂ 'ਤੇ ਮੋਟਰਸਾਈਕਲ ਮੈਂ ਲਿਆ ਸੀ ਅਤੇ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ ਅਤੇ ਮੇਰੀ ਬਾਈਕ ਲੱਭਣ 'ਚ ਮੇਰੀ ਸਹਾਇਤਾ ਕਰੇ।